ਵੇਖੋ, ਗੱਲ ਇਸ ਤਰ੍ਹਾਂ ਹੈ, ਮੈਂ ਬਹੁਤ ਡਿਟੇਲ ਦੇ ਵਿੱਚ ਗਵਰਨਰਸ ਦੇ ਐਡਰੈਸ ਨੂੰ ਪੜ੍ਹਿਆ। ਮੇਰਾ ਖਿਆਲ ਇੱਕ ਕੰਪਲੀਟਲੀ ਫੇਲਡ ਡਾਕੂਮੈਂਟ ਗਵਰਨਰ ਦੇ ਹੱਥ 'ਚ ਫੜਾਤਾ। ਵੇਖੋ, ਸਾਰਿਆਂ ਨਾਲੋਂ ਵੱਡੀ ਗੱਲ ਹੈ, ਪੰਜਾਬ ਇੱਕ ਐਗਰੀਕਲਚਰਲ ਸਟੇਟ ਹੈ। ਤਿੰਨਾਂ ਸਾਲਾਂ 'ਚ ਜਿਹੜੀ ਸਰਕਾਰ ਐਗਰੀਕਲਚਰ ਪਾਲਿਸੀ ਨਹੀਂ ਟੇਬਲ ਕਰ ਸਕੀ, ਉਸ ਉਸ ਸਰਕਾਰ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ? ਤੁਸੀਂ ਫਿਰ ਦੂਸਰੀ ਗੱਲ ਇੱਕ ਸਾਰਿਆਂ ਨੂੰ ਇੰਪੋਰਟੈਂਟ, ਤੁਸੀਂ ਵੇਖੋ, ਕੱਲ ਸ਼ਹੀਦੀ ਦਿਹਾੜਾ ਸੀ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦਾ। ਇੱਕ ਪਾਸੇ ਤੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਣ ਵਾਸਤੇ ਚੀਫ ਮਿਨਿਸਟਰ ਸਾਹਿਬ ਸ਼ਹੀਦ ਭਗਤ ਸਿੰਘ ਨਗਰ ਗਏ ਨੇ, ਦੂਜੇ ਪਾਸੇ ਹਜ਼ਾਰਾਂ ਦੀ ਤਾਦਾਦ 'ਚ ਨੌਜਵਾਨ ਬੇਰੁਜ਼ਗਾਰਾਂ ਨੂੰ ਡਾਂਗ ਸੋਟਾ ਟਿਕਾ ਕੇ ਵਾਹਿਆ ਗਿਆ SANGRUR 'ਚ, ਜਿਹੜਾ ਹੈੱਡਕੁਆਟਰਸ ਹੈ, ਜਿੱਥੋਂ ਆਪ ਪੈਦਾ ਹੋਈ ਹੈ, ਜਿਹੜੀ ਕਹਿੰਦੇ ਸੀ ਇੱਕ ਬਦਲ ਲੈ ਕੇ ਜਮਾਤ ਆਏਗੀ। ਉਹ ਮੈਨੂੰ ਦੱਸੋ, ਇਹ ਇੱਕ ਇਨਕਲਾਬੀ ਸੋਚ ਹੈ? ਥੋੜਾ ਜਿਹਾ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਮੈਨੂੰ ਇਸ ਗੱਲ ਦਾ ਜਵਾਬ ਦਿਓ ਭਗਵੰਤ ਜੀ ਕਿ ਇਹ ਇਨਕਲਾਬੀ ਪਾਰਟੀ ਹੈ? ਇੱਕ ਪਾਸੇ ਬੇਰੁਜ਼ਗਾਰਾਂ ਨੂੰ ਆਪਣੀ ਡਿਮਾਂਡ ਰੱਖਣ ਵਾਸਤੇ ਡਾਂਗ ਫੇਰੀ ਜਾ ਰਹੀ ਹੈ, ਫੌਜੀਆਂ ਨੂੰ, ਕਰਨਲ ਨੂੰ ਦਸਤਾਰ ਲਾਹ ਕੇ ਕੁੱਟਿਆ ਜਾ ਰਿਹਾ, ਕਿਸਾਨਾਂ ਦਾ ਜੋ ਤੁਸੀਂ ਹਾਲ ਕੀਤਾ ਤੁਹਾਡੇ ਸਾਹਮਣੇ ਹੈ, ਉਹਨਾਂ ਨੂੰ ਵੀ ਡਾਂਗ ਫੇਰੀ ਗਈ ਹੈ। ਤੇ ਵੱਡੀ ਗੱਲ ਜਿਹੜੀ ਅਜੇ ਤੱਕ ਕਦੀ ਪੰਜਾਬੀਆਂ ਨੇ ਚੋਰੀ ਆਪਣੇ ਖਾਤੇ 'ਚ ਨਹੀਂ ਸੀ ਚੜਾਈ, ਕਿਸਾਨਾਂ ਨੂੰ ਦੇਣਾ ਤੇ ਤੁਸੀਂ ਕੀ ਹੈ, ਉਹਨਾਂ ਦੀ ਟਰਾਲੀਆਂ ਚੋਰੀ ਕਰ ਲਈਆਂ, ਉਹ ਵੀ ਇਹਨਾਂ ਦੇ ਐਮਐਲਏ ਚੋਰੀ ਕਰਾਉਣ, ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨਾਲ ਹੋ ਕੇ ਚੋਰੀ ਕਰਾਏ, ਤੇ ਫਿਰ ਉਸ ਨੂੰ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੇ। ਉਹਦੇ ਚੋਂ ਏਸੀ ਲਾਹ ਕੇ ਲੈ ਗਏ, ਉਹਨਾਂ ਦੇ ਬਿਸਤਰੇ ਚੁੱਕ ਕੇ ਲੈ ਗਏ, ਉਹਨਾਂ ਦੇ ਮੰਜੇ ਚੁੱਕ ਕੇ ਲੈ ਗਏ। ਸਰਕਾਰਾਂ ਤੇ ਬਿਸਤਰੇ ਤੇ ਮੰਜੇ ਦਿੰਦੀਆਂ ਹੁੰਦੀਆਂ, ਕਦੀ ਮੈਂ ਨਹੀਂ ਸੁਣਿਆ ਕਿ ਕੋਈ ਸਰਕਾਰ ਲੋਕਾਂ ਦੇ ਬਿਸਤਰੇ ਤੇ ਮੰਜੇ ਵੀ ਚੁੱਕ ਕੇ ਲੈ ਜੇ। ਇਹ ਕਿਸ ਕਿਸਮ ਦੇ ਲੋਕ ਨੇ ਜੀ? ਤੁਸੀਂ ਵੇਖੋ, ਉੱਥੇ ਡਾਂਗ ਸੋਟਾ ਫੇਰਿਆ। ਫਿਰ ਜਿਹੜਾ ਕੱਲ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ, ਇਹਨਾਂ ਦਾ ਪ੍ਰੋਮਿਸ ਸੀ ਸੋਲਾਂ ਮੈਡੀਕਲ ਕਾਲਜਸ ਅਸੀਂ ਪੰਜਾਂ ਸਾਲਾਂ 'ਚ ਲੈ ਕੇ ਆਵਾਂਗੇ। ਉਹਦਾ ਮਤਲਬ ਸੀ ਐਵਰੇਜ ਤਿੰਨ ਮੈਡੀਕਲ ਕਾਲਜਸ ਪਰ ਈਅਰ, ਤਿੰਨ ਸਾਲ ਕੰਪਲੀਟ ਹੋ ਗਏ। ਇਹ ਦਸਵਾਂ ਨੀਂਹ ਪੱਥਰ ਹੋਣਾ ਚਾਹੀਦਾ ਸੀ, ਇਹ ਪਹਿਲਾ ਤਿੰਨਾਂ ਸਾਲਾਂ 'ਚ ਇੱਕ ਨਹੀਂ ਆਇਆ, ਸਮਝੋ ਕੰਪਲੀਟ ਝੂਠ। ਤੇ ਉੱਤੇ ਵੱਡਾ ਨਾਂ ਭਗਵੰਤ ਮਾਨ ਦਾ, ਛੋਟਾ ਨਾਂ ਉਸੇ ਪੱਥਰ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ। ਉਹਦਾ ਮਤਲਬ ਇਹ ਆਪਣੇ ਆਪ ਨੂੰ ਉਹਨਾਂ ਨਾਲੋਂ ਵੀ ਵੱਡੇ ਇਹ ਸਮਝਦੇ ਫਿਰਦੇ ਨੇ। ਸੋ ਇੱਕ ਬੜੀ ਅਨਫੋਰਚੂਨੇਟ ਗੱਲ ਹੈ, ਕੰਪਲੀਟ ਫਰਾਡ ਹੈ। ਸਾਰੇ ਬਜਟ 'ਚ ਅਸੀਂ ਸਟੱਡੀ ਕੀਤਾ, ਇੰਡਸਟਰੀ ਬਾਰੇ ਵੀ ਝੂਠ ਹੈ। ਨੌਜਵਾਨਾਂ ਦੀ ਮੈਂ ਇੱਕੋ ਗੱਲ ਦਾ ਇਹਨੂੰ ਓਪਨ ਚੈਲੰਜ ਕਰਦਾ, ਭਗਵੰਤ ਮਾਨ ਜੀ, ਹਰ ਸਾਲ ਤੁਸੀਂ ਟੈਕਸੀ ਦੇ ਮੀਟਰ ਵਰਗਾ, ਗੱਡੀ ਟੈਕਸੀ ਜਿਹੜੀ ਹੁੰਦੀ ਹੈ ਇਹਦੇ ਮੀਟਰ ਵਰਗਾ ਮੀਟਰ ਘੁਮਾਈ ਜਾਂਦੇ ਹੋ ਬਿਨਾਂ ਚੱਲੇ। ਤੁਸੀਂ ਬਵੰਜਾ ਹਜ਼ਾਰ ਕਿਹਾ, ਤਰਵੰਜਾ ਹਜ਼ਾਰ ਅਸੀਂ ਨੌਕਰੀ ਦਿੱਤੀ ਹੈ, ਤਿੰਨ ਸਾਲ ਹੋ ਗਏ ਨੇ। ਮੈਂ ਫੇਰ ਅੱਜ ਅੰਦਰ ਇੱਕ ਵਾਈਟ ਪੇਪਰ ਮੰਗਾਂਗੇ ਕਿ ਜਿੰਨੇ ਨੌਜਵਾਨਾਂ ਨੂੰ ਨੌਕਰੀ ਮਿਲੀ ਹੈ ਉਹਨਾਂ ਦੇ ਕੰਪਲੀਟ ਐਡਰੈਸ ਤੇ ਉਹਨਾਂ ਦੇ ਮਹਿਕਮੇ ਤੇ ਦੱਸੋ। ਉਹ ਵਾਈਟ ਪੇਪਰ ਹਾਊਸ ਦੇ ਵਿੱਚ ਪੇਸ਼ ਕਰੋ, ਸਾਰਾ ਪੰਜਾਬ ਨੂੰ ਪਤਾ ਹੋਏ। ਨਿਰਾ ਝੂਠ ਤੇ ਕੁਫਰ ਹੀ ਤੋਲੀ ਜਾਂਦੇ ਹੋ। ਅੱਛਾ, ਨਾਲ ਉਹਦੇ ਵਿੱਚ ਕਲੈਰਿਟੀ ਦਿੱਤੀ ਜਾਏ ਵਾਈਟ ਪੇਪਰ ਦੇ ਵਿੱਚ ਕਿ ਪੰਜਾਬੀ ਕਿੰਨੇ ਨੇ, ਨਾਨ ਪੰਜਾਬੀ ਕਿੰਨੇ ਨੇ, ਜਿਹੜੇ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੀਆਂ ਨੌਕਰੀਆਂ ਖਾ ਗਏ ਨੇ। ਇਹ ਉਪਲਬਧੀ ਥੋੜੀ ਮੋਟੀ ਸਾਨੂੰ ਦੱਸੋ ਸਹੀ ਹੈ ਕਿ ਇਹ ਕਿਹੜੀ ਗੱਲ ਦੀ ਉਪਲਬਧੀ ਕਹਿੰਦੇ ਪਏ? ਸੋ ਇਹਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਗੱਲਾਂ ਨੇ।
ਚਰਚਾ 'ਚ ਹਿੱਸਾ ਲਓਗੇ?
ਬਾਜਵਾ ਸਾਹਿਬ, ਆਮ ਤੌਰ ਤੇ ਗਵਰਨਰ ਦੇ
ਚਰਚਾ 'ਚ ਹਿੱਸਾ ਲਓਗੇ ਜੀ?
ਹਾਂਜੀ,
ਭਾਸ਼ਣ,
ਰਾਜਪਾਲ ਦੇ ਰਾਜਪਾਲ ਦੇ ਭਾਸ਼ਣ ਦੀ ਚਰਚਾ 'ਚ ਹਿੱਸਾ ਲਓਗੇ?
ਉਹ ਸੌ ਪਰਸੈਂਟ ਜੀ, ਮੈਂ ਤਾਂ ਪਹਿਲਾਂ ਬੋਲਣਾ ਜੀ, ਸਾਰਿਆਂ ਨੂੰ ਪਹਿਲੇ congress ਵੱਲੋਂ ਬੁਲਾ ਰਹੀ ਮੈਂ ਆ।
ਬਾਜਵਾ ਸਾਹਿਬ,
ਚਰਚਾ ਤੇ ਚਰਚਾ 'ਚ ਹਿੱਸਾ ਲੈਣ ਵਾਸਤੇ ਹੀ ਇੱਥੇ ਮਦਨ ਜੀ ਆਏ ਆ। ਚਰਚਾ 'ਚ ਹਿੱਸਾ ਲਵਾਂਗੇ। ਜੋ ਪੰਜਾਬ ਦੀ ਇਕਨੋਮੀ ਦਾ ਹਾਲ ਹੈ, ਤੁਸੀਂ ਹੈਰਾਨ ਹੋਵੋਗੇ। ਜੀਡੀਪੀ that ਦੇ ਮੁਤਾਬਕ ਅੱਜ ਪੰਜਾਬ ਮੋਰ ਦੈਨ ਪੰਜਾਹ ਪਰਸੈਂਟ that 'ਚ ਹੈ। ਸਮਝੋ ਸਾਰਿਆਂ ਨਾਲੋਂ ਬਿਮਾਰੂ ਸੂਬਾ, ਹਿੰਦੁਸਤਾਨ ਦਾ ਇੱਕ ਨੰਬਰ ਦਾ ਬਿਮਾਰੂ ਸੂਬਾ ਪੰਜਾਬ। ਇਹ ਕਹਿੰਦੇ ਰੰਗਲਾ ਬਣਾ ਲੈ, ਇਹਨਾਂ ਤੇ ਕੰਗਲਾ ਬਣਾ ਦਿੱਤਾ ਪੰਜਾਬ ਨੂੰ। ਜਿਹੋ ਜਿਹਾ ਆਪ ਉਹੋ ਜਿਹੇ ਪੰਜਾਬੀ ਕਰ ਦਿੱਤੇ ਨੇ।
ਬਾਜਵਾ ਸਾਹਿਬ, ਟਰਾਲੀ ਚੋਰੀ ਮਾਮਲੇ ਦੇ ਵਿੱਚ
ਬਾਜਵਾ ਸਾਹਿਬ, ਬਾਜਵਾ ਸਾਹਿਬ,
ਹਾਂ,
ਐਮਐਲਏ ਕਹਿ ਰਹੇ ਇਹਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ, ਮੈਨੂੰ ਬਦਨਾਮ ਕੀਤਾ ਜਾ ਰਿਹਾ ਵਿਰੋਧੀ ਪਾਰਟੀਆਂ ਵੱਲੋਂ।
ਉਹਨਾਂ ਨੇ ਕਮੇਟੀ ਵੀ ਬਣਾਤੀ, ਕਹਿੰਦੇ ਅਸੀਂ ਦਵਾਵਾਂਗੇ ਤੁਹਾਨੂੰ। ਗੁਰਲਾਲ ਘਨੌਰ ਨੇ ਅੱਜ ਟਾਈਮ ਵੀ ਰੱਖਿਆ।
ਮੈਂ ਕਿਸੇ ਐਮਐਲਏ ਦਾ ਨਾਂ ਨਹੀਂ ਲੈਣਾ। ਅਖੀਰ ਜਦੋਂ ਕੋਈ ਗੱਲ ਨਿਕਲਦੀ ਹੈ, ਉਹਦੇ ਵਿੱਚ ਕੁਝ ਨਾ ਕੁਝ ਤੇ ਅਸਲੀਅਤ ਹੁੰਦੀ ਹੈ। ਟਰਾਲੀਆਂ ਚੋਰੀ ਹੋਈਆਂ ਨੇ, ਲੋਕਾਂ ਨੇ ਬਰਾਮਦ ਕਰਾਤੀਆਂ। ਇੱਕ ਆਪ ਦਾ ਹੀ ਲੀਡਰ ਹੈ ਜਿਹਦੇ ਜਿਹਦੇ ਨੇੜ ਦਾ ਬੰਦਾ, ਜਿਹਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਉੱਥੇ ਨਾਲ ਪੁਲਿਸ ਆ ਕੇ ਉਹ ਆ ਗਈਆਂ। ਹੁਣ ਇਹਦਾ ਕਵਰ ਅਪ ਕਰਨ ਨੂੰ ਤੇ ਪੰਜਾਬ ਪੁਲਿਸ ਨੰਬਰ ਇੱਕ ਹੈ ਜੀ ਕਵਰ ਅਪ ਕਰਨ ਨੂੰ, ਜਿਹਨੂੰ ਮਰਜ਼ੀ ਛਿੱਤਰ ਮਰਾ ਲਓ ਇਹਨਾਂ ਕੋ। ਤੇ ਉਸ ਤੋਂ ਬਾਅਦ ਕਵਰ ਅਪ ਦੇ ਵਿੱਚ ਤੇ ਪੰਜਾਬ ਪੁਲਿਸ ਸਾਰੇ ਹਿੰਦੁਸਤਾਨ 'ਚ।
ਬਾਜ
ਫੇਰ ਬਾਕੀ ਦੀਆਂ ਗੱਲਾਂ ਵੀ ਰੱਖਾਂਗੇ। ਅੱਜ ਵੇਖੋ ਡਰੱਗਸ ਦੀ ਗੱਲ ਹੈ, ਮੈਂ ਪੁੱਛਣਾ ਚਾਹੁੰਦਾ, ਕੇਜਰੀਵਾਲ ਨੇ ਵਾਅਦਾ ਕੀਤਾ ਸੀ ਮੈਂ ਚਾਰ ਮਹੀਨਿਆਂ ਡਰੱਗਸ ਓਵਰ ਕਰ, ਤਿੰਨ ਸਾਲ ਤੇ ਮਸਤ ਰਹੇ ਨੇ ਦਿੱਲੀ ਦੇ ਵਿੱਚ। ਹੁਣ ਮਾਂਜਾ ਲੱਥਣ ਤੋਂ ਬਾਅਦ ਇੱਕੋ ਦਮ ਹੁਣ ਡਰੱਗਸ ਦੇ ਅਸੀਂ ਕਹਿ ਰਹੇ ਹਾਂ ਛੋਟੀਆਂ ਮੱਛੀਆਂ ਨਾ, ਵੱਡੇ ਮਗਰਮੱਛ ਜਿਹੜੇ ਨੇ। ਇੱਕ ਏਆਈਜੀ ਭੱਜਿਆ, ਉਹਦਾ ਘਰ ਇੱਥੇ ਹੈ। ਇੱਕ ਡੀਐਸਪੀ ਤੁਸੀਂ ਨੌਕਰੀਓਂ ਕੱਢਿਆ, ਉਹਨਾਂ ਦੇ ਘਰ ਹੈ, ਉਹਨਾਂ ਦੇ ਕਾਰੋਬਾਰ ਹੈ। ਆਓ ਹਟਾ ਕੇ ਵੇਖੀਏ। ਉਹ ਤੇ ਕਰਨਾ ਕੁਝ ਨਹੀਂ ਜੀ, ਭਜਾਏ ਵੀ ਆਪ।
ਗਵਰਨਰ ਗਵਰਨਰ ਭਾਸ਼ਣ ਦੇ ਵਿੱਚ ਬਾਜਵਾ ਸਾਹਿਬ ਖਾਸ ਤੌਰ ਤੇ
सर, मनीष सिसोदिया जी को प्रभारी नियुक्त कर दिया गया है, साथ ही सतेंद्र सिंह।
ਅੱਛਾ, ਗਵਰਨਰ ਭਾਸ਼ਣ ਪਚੱਤਰ ਸਾਲਾਂ 'ਚ ਪਹਿਲੀ ਵਾਰ ਜਿਹੜੀ ਲੋਕਲ ਲੈਂਗੁਏਜ ਹੋਣਾ ਚਾਹੀਦਾ ਸੀ, ਉਹ ਨਹੀਂ ਕੀਤਾ ਜੀ। ਤੋ ਇਹ ਸਾਰੀਆਂ ਗੱਲਾਂ ਟੋਟਲ ਮੈਂ ਸਮਝਣਾ ਕਿ ਝੂਠ ਬੁਲਾਇਆ ਗਵਰਨਰ ਸਾਹਿਬ ਕੋ। ਇੱਕ ਪੁਆਇੰਟ ਬਾਏ ਪੁਆਇੰਟ ਤੁਹਾਨੂੰ ਮੈਂ ਦੱਸਾਂਗਾ। ਮੈਂ ਵੀ ਗੱਲ ਦੀ ਅੱਜ ਮੰਗ ਕਰਾਂਗਾ, ਭਗਵੰਤ ਮਾਨ ਜੀ, ਤੁਸੀਂ ਕੋਈ ਅਫੀਸ਼ੀਅਲ ਚਿੱਠੀ ਸਾਡੇ ਸਾਹਮਣੇ ਦੱਸੋ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਨੂੰ ਲਿਖੀ ਹੋਏ ਕਿ ਪ੍ਰਧਾਨ ਮੰਤਰੀ ਉਦੋਂ ਅਮਰੀਕਨ ਸੋਇਲ ਤੇ ਸਨ, ਜਦੋਂ ਸਾਡੇ ਤਿੰਨ ਫਲਾਈਟਸ ਉੱਥੋਂ ਆਈਆਂ ਏਅਰ ਫੋਰਸ ਦੀਆਂ, ਅਮਰੀਕਨ ਏਅਰ ਫੋਰਸ ਦੀਆਂ, ਤੁਸੀਂ ਇਤਰਾਜ਼ ਜਤਾਇਆ ਪੀਐਮ ਨੂੰ, ਤੁਸੀਂ ਲਿਖਿਆ, ਤੁਸੀਂ ਅਮਰੀਕਨ ਸੋਇਲ ਤੇ ਸੀ, ਪ੍ਰੈਜ਼ੀਡੈਂਟ ਟਰੰਪ ਨੂੰ ਤੁਸੀਂ ਕਿਉਂ ਇਹ ਗੱਲ ਨਹੀਂ ਪੁੱਛੀ ਕਿ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਨੇ, ਇਹ ਕੋਈ ਟੈਰਰਿਸਟ ਜਾਂ ਵੱਡੇ ਕ੍ਰਿਮੀਨਲ ਨਹੀਂ ਨੇ, ਉਹਨਾਂ ਦੇ ਹੱਥਾਂ ਵਿੱਚ ਹੱਥ ਕੜੀਆਂ, ਪੈਰਾਂ ਵਿੱਚ ਬੇੜੀਆਂ, ਬਿਨਾਂ ਦਸਤਾਰਾਂ ਤੋਂ ਇੱਥੇ ਘੱਲੇ ਨੇ ਚਾਲੀ ਚਾਲੀ ਘੰਟਿਆਂ ਦੀ ਫਲਾਈਟ ਤੇ। ਕੋਈ ਤੁਸੀਂ ਇਤਰਾਜ਼ ਜਤਾਇਆ? ਕੋਈ ਨਹੀਂ। ਤੁਸੀਂ ਇਤਰਾਜ਼ ਜਤਾਇਆ ਕਿ ਇਹ ਸਾਰੀਆਂ ਫਲਾਈਟਸ ਅੰਮ੍ਰਿਤਸਰ ਕਿਉਂ, ਸ਼੍ਰੀ ਅੰਮ੍ਰਿਤਸਰ ਸਾਹਿਬ ਕਿਉਂ ਉਤਾਰੀਆਂ ਗਈਆਂ, ਇਹ ਦਿੱਲੀ ਉਤਾਰਨੀਆਂ ਚਾਹੀਦੀਆਂ ਸੀ। ਅਮਰੀਕਨ ਜਹਾਜ਼ ਤੇ ਉੱਡ ਸਕਦਾ, ਬਟ ਲੈਂਡਿੰਗ ਜਿਹੜੀ ਫੈਸਿਲਿਟੀ ਹੈ ਉਹ ਸਿਵਲ ਐਵੀਏਸ਼ਨ ਨੇ ਦੇਣੀ ਹੁੰਦੀ ਹੈ। ਇੱਕ ਚਿੱਠੀ ਵਿਖਾਣ ਕੇ ਨਾ ਇਤਰਾਜ਼ ਜਤਾਇਆ ਹੋਏ, ਗੱਲਾਂ ਕਰਨ ਦਾ ਕੀ ਲਾਭ ਹੈ ਜੀ? ਹੁਣ ਤੁਸੀਂ ਤਾਮਿਲਨਾਡੂ ਤੇ ਪਹੁੰਚ ਗਏ ਹੋ ਡੀਲਿਮਿਟੇਸ਼ਨ ਵਾਸਤੇ, ਕੀ ਪ੍ਰਧਾਨ ਮੰਤਰੀ ਨੂੰ ਤੁਸੀਂ ਕਦੀ ਮਿਲ ਕੇ ਰੂਰਲ ਡਿਵੈਲਪਮੈਂਟ ਫੰਡਸ ਦੀ ਗੱਲ ਕੀਤੀ? ਨੀਤੀ ਆਯੋਗ ਦੀ ਕਦੀ ਮੀਟਿੰਗ 'ਚ ਨਹੀਂ ਗਏ। ਸੋ ਇੱਕ ਇੱਕ ਮਹਿਕਮੇ ਦਾ ਤੁਹਾਨੂੰ ਦੱਸਾਂਗੇ, ਟੋਟਲ ਫਰਾਡ ਹੈ, ਟੋਟਲ ਝੂਠ ਹੈ। ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ ਇੱਕ ਰੁਪਈਆ ਕਰਜ਼ਾ ਨਹੀਂ ਚੁੱਕਣਾ, ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਇਸ ਸਾਲ ਦੇ ਐਂਡ ਤੱਕ ਹੋ ਜਾਏਗਾ।